ਦਾ ਮੈਂ ਗੁਰੂ ਮਹਾਰਾਜ ਦਾ ਧੰਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਜਿਨ੍ਹਾਂ ਦੇ ਏਡੇ ਛੋਟੀ ਉਮਰ ਦੇ ਵਿੱਚ ਮੈਨੂੰ ਉਹਨਾਂ ਨੇ ਏਡਾ بڑا ਮਾਣ ਬਖਸ਼ਿਆ ਤੇ ਮੈਂ ਇੰਨਾ ਹੀ ਵਿਸ਼ਵਾਸ ਦਿਵਾਉਂਗਾ ਇਸ ਵਰਨਨ ਕਿ ਜਿਸ ਨਗਰੀ ਦਾ ਨਾਂ ਵੇਚ ਕੇ ਅਸੀਂ ਰੋਟੀ ਖਾ ਰਹੇ ਹਾਂ ਤੇ ਉਸੇ ਨਗਰੀ ਦੀ ਗੁਰੂ ਮਹਾਰਾਜ ਨੇ ਮੈਨੂੰ ਸੇਵਾ ਬਖਸ਼ੀਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਮੇਰੇ ਸਭ ਬੈਠੇ ਨੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਕੀਨੀਆਂ ਸਭ ਬੈਠੇ ਨੇ ਤੇ ਜੋ ਇਹਨਾਂ ਨੇ ਬੂਟਾ ਲਾਇਆ ਹੈ ਫਲਦਾਰ ਬੂਟਾ ਹੈ ਆ ਔਰ ਇਸ ਕਰਦਮ ਮੈਂ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਕਿ ਜ਼ਿੰਮੇਵਾਰੀ ਇਹਨਾਂ ਨੇ ਮੈਨੂੰ ਦਿੱਤੀ ਆ ਮੈਂ ਇਹ ਜੋ ਸਾਈਨ ਨੇ ਇਹ ਬਿਲਕੁਲ ਹੱਕ ਲਈ ਤੇ ਸੱਚ ਲਈ ਚੁੱਕੇਗਾ। ਪਰਹਲ ਦੇ ਆਧਾਰ ਤੇ ਕਿਹੜੇ ਗੁੱਡੇ ਹੱਲ ਕਰਾਂਗੇ? ਪਰਹਲ ਦੇ ਆਧਾਰ ਤੇ ਮਾਛੀਵਾੜਾ ਸਾਹਿਬ ਦੀ ਜੋ ਇੱਕ ਦੇਖਾ ਜੋ ਇੱਕ ਇਤਿਹਾਸਿਕ ਸਾਡੀ ਜੋ ਇਤਿਹਾਸਿਕ ਸ਼ਹਿਰ ਆ ਜਿਹੜਾ ਪਿੱਛੇ ਇਹਦੇ ਸਾਭ ਲੱਗਦਾ ਸੀ ਉਹਨੂੰ ਸਾਭ ਨੂੰ ਬਰਕਰਾਰ ਰੱਖਣ ਲਈ ਜੋ ਇਹਦੀ ਇੱਕ ਜਿਵੇਂ ਹੀ ਅਸੀਂ ਸ਼ਹਿਰ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਤੁਸੀਂ ਆਪ ਮਹਿਸੂਸ ਕਰੋਗੇ ਦੇਖੋ ਇੱਕ ਸੜਕਾਂ ਦਾ ਅਸੀਂ ਸਾਰਿਆਂ ਨੇ 15 ਸਾਲ ਸੜਕਾਂ ਦਾ ਸੰਤੋਪ ਭੋਗਿਆ ਤੇ ਹੁਣ ਉਹੀ ਸੜਕਾਂ ਨੇ ਐਮਐਲਏ ਸਾਹਿਬ ਦੀ ਰਹਿਨਮਾਈ ਤੁਸੀਂ ਦੇਖਿਆ ਕਿ ਜਦੋਂ ਅਸੀਂ ਸਮਰਾਲੇ ਤੋਂ ਐਂਟਰ ਕਰਦੇ ਹਾਂ ਅਸੀਂ ਆਪ ਮਹਿਸੂਸ ਕਰਦੇ ਹਾਂ ਕਿ ਯਾਰ ਬਾਕੀ ਸੜਕਾਂ ਸੁਧਾਰ ਹੋਇਆ ਤੇ ਤੁਸੀਂ ਆਪ ਕੁਝ ਸਮੇਂ ਦੇ ਬੀਤ ਮਾਚੀਵਾੜੇ ਸ਼ਹਿਰ ਦੀ ਦੇਖਣੂ ਅਸੀਂ ਉਸੇ ਤਰ੍ਹਾਂ ਸੁਧਾਰਾਂਗੇ ਯਾਰ ਮੀਟ ਮਾਰਕੀਟ ਦਾ ਮੁੱਦਾ ਹਰ ਵਾਰੀ ਹੁੰਦਾ ਉਹਦੇ ਲਈ ਮੁੱਦਾ ਦੇਖੋ ਜੀ ਪਹਿਲਾਂ ਮੈਂ ਤੁਹਾਨੂੰ ਦੱਸਾਂ ਕਿ ਅਜੇ ਤਾਂ ਬਹੁਤ ਲੰਬੀ ਰਾਹ ਆ ਤੇ ਪਰ ਮੈਂ ਇੰਨਾ ਕਵਾਦਾ ਜਰੂਰ ਕਰਦਾ ਮੈਂ ਮੱਛੀਵਾੜਾ ਸਾਹਿਬ ਆਈ ਮੱਛੀਵਾੜਾ ਸਾਹਿਬ ਨਹੀਂ ਕਿਉਂਕਿ ਜਿਵੇਂ ਤੁਸੀਂ ਐਂਟਰੈਂਸ ਤੇ ਦੇਖਿਆ ਕੁਝ ਦਿਨ ਪਹਿਲਾਂ ਐਮਐਲਏ ਸਾਹਿਬ ਨੇ ਮੈਨੂੰ ਘਰੇ ਬੁਲਾਇਆ ਇਹਨਾਂ ਨੇ ਦੇਖੀ ਮੈਂ ਚਾਰਜ ਨਹੀਂ ਲਿਆ ਸੀ ਪਰ ਇਹਨਾਂ ਨੇ ਉਸ ਦਿਨ ਕਿਹਾ ਕਿ ਆਪਾਂ ਅੱਜ ਤੋਂ ਹੀ ਇੱਕ ਸੁਧਾਰ ਸ਼ੁਰੂ ਕਰਨਾ ਕਿ ਤੁਸੀਂ ਦੇਖਿਆ ਜੋ ਮੱਛੀ ਮਾਰਕੀਟ ਆ ਅੰਦਰ ਐਂਟਰੈਂਸ ਕਰਦੇ ਹੀ ਮੱਛੀਵਾੜਾ ਸਾਹਿਬ ਦੇ ਅੰਦਰ ਅਸੀਂ ਸਭ ਤੋਂ ਪਹਿਲਾਂ ਉਹਦਾ ਜੇ ਉੱਥੋਂ ਸੀ ਸੁਧਾਰ ਸ਼ੁਰੂ ਕੀਤਾ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜੋ ਮੀਟ ਮਾਰਕੀਟ ਦੇ ਮੁੱਦੇ ਨੇ ਜੋ ਨਜਾਇਜ਼ ਕਬਜ਼ਿਆਂ ਦੇ ਮੁੱਦੇ ਨੇ ਜੇ ਸ਼ਹਿਰ ਦੇ ਜੋ-ਜੋ ਸਮੱਸਿਆਵਾਂ ਨੇ ਅਸੀਂ ਪਹਿਲ ਦੇ ਆਧਾਰ ਤੇ ਉਹਨੂੰ ਹੱਲ ਕਰਾਂਗੇ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਪਹਿਲੀ ਮੀਟਿੰਗ ਹੋਊਗੀ ਉਸ ਦਿਨ ਜੋ ਅਸੀਂ ਇੱਕ ਮਤਾ ਪਾਸ ਕਰਾਂਗੇ ਉਹ ਇੱਕ ਇਤਿਹਾਸਿਕ ਮਤਾ ਹੋਊਗਾ ਤੇ ਇਸ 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 ਚੀਜ਼ ਦਾ ਮੈਂ ਤੁਹਾਨੂੰ ਜਵਾਬ ਉਸ ਪਹਿਲੇ ਮਤੇ 'ਚ ਦਵਾਂਗੇ ਸਭ ਤੋਂ ਪਹਿਲਾਂ ਤਾਂ ਮੈਂ ਮੌਧਕੰਦਰਾ ਜੀ ਨੂੰ ਪ੍ਰਧਾਨ ਦਾ ਚੌਧਾ ਚੱਕਿਆ ਬਹੁਤ ਬਹੁਤ ਮੋਬਾਕਰ ਬੰਨ ਦਾ ਪ੍ਰਾਪਤ ਹੁਣ ਕਿ ਇੱਕ ਵੱਡੀ ਜ਼ਿੰਮੇਵਾਰੀ ਸੁਨ ਮਛੋੜ ਸਾਹਿਬ ਦੇ ਲੋਕਾਂ ਨੇ ਇਹਨੂੰ ਦਿੱਤੀ ਆ ਤੇ ਮੈਨੂੰ ਪੂਰਾ ਮਾਣ ਆ ਵੀ ਇਹ ਸਾਰੀ ਟੀਮ ਜਿੰਨੀ ਵੀ ਐਮਸੀ ਹੈਗੇ ਨੇ ਤੇ ਨਾਲ ਸਾਡਾ ਪ੍ਰਧਾਨ ਸਾਹਿਬ ਆ ਤੇ ਬਾਕੀ ਦੂਜੀਆਂ ਪਾਰਟੀਆਂ ਵਿੱਚ ਚਾਹੇ ਮੈਂਬਰ ਨੇ ਉਹਨਾਂ ਨੂੰ ਸਾਰੋਂ ਰਲ ਕੇ ਮੈਂ ਬੇਨਤੀ ਵੀ ਕਰੂੰਗਾ ਤੇ ਪਰ ਮੈਨੂੰ ਮਾਣ ਵੀ ਸਾਰ ਤੇ ਹੈਗਾ ਵੀ ਜਿਹੜੀ ਉਹਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਬਾ ਖੁੱਭੀ ਨਵਾਉਣਗੇ ਤੇ ਦੂਜੀ ਗੱਲ ਹੈਗੀ ਆ ਵੀ ਜਿੰਮੀ ਕਹਿੰਦੇ ਵੀ ਕਾਬਜ ਨਹੀਂ ਹੈ ਕਿ ਇਹ ਸਾਨੂੰ ਇੱਕ ਸੇਵਾ ਦਾ ਮੌਕਾ ਮਿਲਿਆ ਮਸ਼ਵਰੇ ਦੀ ਕਰਨ ਵਾਸਤੇ ਮੇਰੇ ਭਰਾ ਨੂੰ ਸੇਵਾ ਦਾ ਕਦਮ ਉਹ ਮੌਕਾ ਮਿਲਿਆ ਇਹ ਹਰ ਇੱਕ ਜੋ ਮੁੱਦਾ ਜੋ ਮਛਵਾਰੇ ਦੇ ਲਈ ਜੋ ਵੀ ਕੰਮ ਜ਼ਰੂਰੀ ਹੈ ਉਹ ਹਰ ਕੰਮ ਉਹ ਪਾਸੇ ਪੂਰਾ ਕਰੂ ਜਿਵੇਂ ਹੁਣ ਸ਼ਰਾਬ ਦੇ ਠੇਕੇ ਦੀ ਗੱਲ ਕੀਤੀ ਆ ਉਹ ਅਸੀਂ ਪਹਿਲਾਂ ਹੀ ਵਿਚਾਰ ਕਰ ਚੁੱਕਾ ਆ ਉਹਦਾ ਜਵਾਬ ਅਸੀਂ ਪਹਿਲੀ ਮੀਟਿੰਗ ਜੀ ਤੁਹਾਨੂੰ ਪਤਾ ਲੱਗ ਜਾਊਗਾ ਵੀ ਉਹਦੇ ਬਾਰੇ ਅਸੀਂ ਕੀ ਸੋਚੀ ਬੈਠੇ ਆ ਕੀ ਪਲਾਨਿੰਗ ਆ ਸਾਡੀ ਸ਼ਹਿਰ ਵਾਸਤੇ ਤੇ ਉਹਦਾ ਜਵਾਬ ਮਿਲ ਜੂਗਾ ਤੇ ਬਾਕੀ ਹਰ ਜੋ ਵੀ ਮੁਸ਼ਕਲ ਹੈਗੀ ਆ ਜੋ ਵੀ ਆਗਿਆ ਮੁੜੇ ਕਠੜਾਈਆਂ ਆਉਣੀਆਂ ਜਾਂ ਮੁਸ਼ਕਲਾਂ ਜੋ ਵੀ ਹੋਣਗੀਆਂ ਉਹ ਸਾਰਿਆਂ ਦਾ ਹੱਲ ਕੀਤਾ ਜਾਊਗਾ ਜੋ ਮਸ਼ਵਰਾ ਸਭ ਦੇ ਲਈ ਵਿਕਾਸ ਕਰਨ ਲਈ ਹਰ ਉਹ ਕੰਮ ਦੀ ਤਿਆਉ ਜੋ ਜਦੋਂ ਵਿਕਾਸ ਸੋਚ ਕੇ ਮਸ਼ਵਰਾ ਸਭ ਨਾਲ ਨੇ ਮੇਰੇ ਭਰਾ ਅੱਜ ਟਾਈਮ ਤੇ ਦੂਜੀ ਵੱਡੀ ਗੱਲ ਮੈਂ ਕਰਨੀ ਚਾਹੁੰਦਾ ਦੇ ਕੋਈ ਕਾਮ ਪਰਵਾਹਾ ਉੱਥੇ ਵੀ ਬੁੱਸੇ ਗਲੇ ਹੁੰਦੇ ਗੁੱਸਾ ਗਿੱਲਾ ਉੱਥੇ ਹੀ ਹੁੰਦਾ ਹੁੰਦਾ ਮਨ ਹੁੰਦਾ ਜਿੱਥੇ ਪਿਆਰ ਹੁੰਦਾ ਹੁੰਦਾ ਤੇ ਦੂਜੀ ਗੱਲ ਹੈਗੀ ਤਾਂ ਵੱਡੀ ਪਾਰਟੀ ਆ ਫਿਰ ਵੀ ਹੈਨਾ ਤੇ ਕੋਈ ਗੱਲ ਨਹੀਂ ਹੈ ਜੀ ਤੇ ਸਾਡੇ ਨਾਲ ਸਾਡੇ ਨਾਲ ਹਮੇਸ਼ਾ ਖੜੇ ਨੇ ਮੇਰੇ ਬੀਜ ਨੇ ਮੇਰੇ ਪਰਾਣ ਨੇ ਹਮੇਸ਼ਾ ਪਾਰਟੀ ਦੀ ਬਿਹਤਰੀ ਲਈ ਕੰਮ ਕਰਦੇ ਤੇ ਮਸ਼ਵਾਲਾ ਸਾਹਿਬ ਦੇ ਲਈ ਜੋ ਵੀ ਸਹੀ ਹੈ ਸਾਰੇ ਨਾਲ ਸਾਰਾ ਕੀ ਕੰਮ ਕਰ ਰਹੇ ਜੀ ਅਗਲੇ ਪੁਰਾਣੇ ਗੇਟ ਨੇ ਉੱਥੇ ਮੈਨੂੰ ਪਤਾ ਜਾਮ ਲੱਗਦਾ ਜੀ ਤੇ ਜਿਹੜੀ ਇਹ ਮੰਗ ਆ ਆਪਣੇ ਹਲਕੇ ਦੀ ਆ ਤੇ ਆਪਾਂ ਨੂੰ ਪਤਾ ਵੀ ਇਤਿਹਾਸ ਤੇ ਸ਼ਹਿਰ ਆ ਇਹ ਮੈਂ ਕੋਦੇ ਦੇ ਵਾਸਤੇ ਜਿਵੇਂ ਕੋ ਲੋ ਵੀ ਜਦੋਂ ਕੋ ਕੋਸ਼ਿਸ਼ ਕਰਦੇ ਆ ਤਾਂ ਕਾਮਯਾਬੰਦੀ ਆ ਜਿਵੇਂ ਮੈਂ ਉਦਾਹਰਨ ਦਿੰਦਾ ਸਰਕ ਵਾਲੀ ਗੱਲ ਗੱਲ ਹੀ ਕਰੀ ਆਪਾਂ ਉਹ ਪਹਿਲਾਂ ਵੀ 15-15 ਸਾਲ ਨਹੀਂ ਬਣੀ ਆ ਪਰ ਆਪਾਂ ਕੋਸ਼ਿਸ਼ ਕੀਤੀ ਤੇ ਉਹ ਜਿਕੇ ਲਈ 1.5 ਸਾਲ ਚ ਮੂਰ ਪੈ ਗਿਆ ਉਸ ਚੀਜ਼ ਤੇ ਇਹਦੇ ਵਾਸਤੇ ਸ਼ੁਰੂਆਤਾਂ ਕਰਤੀ ਤੇ ਮੈਨੂੰ ਪੂਰੀ ਆਸ ਆ ਵੀ ਅਗਲੇ 1.5 ਸਾਲ ਦੇ ਵਿੱਚ ਸਾਡੀ ਜਿਹੜੀ ਇਹ ਮੰਗ ਆ ਸ਼ਹਿਰ ਦੀ ਮੰਗ ਕਰੀ ਤੇ ਇੱਕ ਇੱਕ ਜ਼ਰੂਰਤ ਵੀ ਹੈਗੀ ਆਪਾਂ ਨੂੰ ਹਨਾ ਕਿਉਂਕਿ ਇਹ ਪੂਰੀ ਹੋ ਜੂਗੀ ਅਗਲੇ 1.5 ਸਾਲ ਦੇ ਵਿੱਚ ਹਾਂ ਉਹਦੇ ਵਿੱਚ ਉਹਦਾ ਪੈਸੇ ਪਾਸ ਹੋ ਗਿਆ ਉਹਦੇ ਬਾਅਦ ਜੋ ਵੀ ਪੈਚਬਰ ਕਾਰਨ ਕਿ ਤੁਸੀਂ ਦੇਖਿਆ ਹੋਊਗਾ ਅਸਲ ਦੇ ਵਿੱਚ ਪ੍ਰੋਬਲਮ ਪਤਾ ਕਿੱਥੇ ਆਉਂਦੀ ਜਿਵੇਂ ਹੁਣ ਤੁਸੀਂ ਪਿਛਲੇ ਦਿਨੀ ਦੇਖਿਆ ਕਿ ਸਰਕਤ ਸਿਆਲ ਦੇ ਵਿੱਚ ਬਣਦੀ ਜੇ ਟੈਂਪਰੇਚਰ ਦੇ ਕਾਰਨ ਟੁੱਟਣੀ ਸ਼ੁਰੂ ਹੋ ਗਈ ਆ ਹੈਨਾ ਤੇ ਉਹ ਸਿਰਫ ਹੁਣ ਤaar ਰੁਕਿਆ ਉਹ ਲਗਭਗ ਫਰਵਰੀ ਜਾਂ ਮਾਰਚ ਜਦੋਂ ਵੀ ਟੈਂਪਰੇਚਰ ਸਹੀ ਹੋ ਗਿਆ ਉਹ ਜਿੰਨਾ ਵੀ ਖੰਨੇ ਤੋਂ ਜਿਹੜਾ ਹੈਗੀ ਮੇਨ ਸੜਕ ਹੈਗੀ ਆ ਸਾਰੇ ਤੇ ਪੈਚਬਰ ਹੁਣ ਪਹਾੜੇ ਦਾ ਜਦੋਂ ਉਹ ਬਹੁਤ ਬੜਾ ਹੋ ਗਿਆ ਸਾਨੂੰ ਵਾਧੂ ਧਿਆਨ ਚ ਲਿਆਉਣ ਵਾਸਤੇ ਬਸੇ ਮੈਨੂੰ ਪਤਾ ਨਹੀਂ ਸੀਗਾ ਉਸ ਬਾਰੇ ਠੀਕ ਹੈ ਜੋ ਵੀ ਮਤਲਬ ਜੁਰੀਤਨੀ ਵਿੱਚ ਲੋੜ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹੁਣ ਵੀ 5 ਕਰੋੜ ਨਗਰ ਕੌਂਸਲ ਆਪਣੇ ਮਾਰਕ ਕਮੇਟੀਆਂ ਦਾ ਪਿਆ ਜਿਹੜਾ ਹੁਣ ਕਾਹ ਕੰਮ ਵਾਸਤੇ ਆਉਣਾ ਤੇ ਕੁਝ ਸ਼ਰਤਾਂ ਹਜੇ ਵੀ ਪਈਆਂ ਨੇ ਕਿਉਂਕਿ ਸਿਆਲ ਕਰਕੇ ਬੁਰੇ ਹੁਣ ਸਿਆਲ ਚਲਣ ਕਰਕੇ ਨਹੀਂ ਉਹ ਪੂਰੀਆਂ ਹੋਈਆਂ ਤੇ ਪਰ ਜਦੋਂ ਵੀ ਮੌਸਮ ਸਹੀ ਹੋਏਗਾ ਮਾਰਚ ਮੁਰਚ ਦਾ ਟਾਈਮ ਆਏਗਾ ਉਹ ਸਾਰੇ ਕੰਮ ਕੰਪਲੀਟ ਹੋਣਗੇ ਜੀ ਫੇਸਬੁੱਕ ਤੇ ਪਾਮ ਰੌਲਾ ਨਾ ਪਾਈਏ ਮੈਂ ਤਾਂ ਇੱਕ ਸਾਫ਼ ਤੇ ਸਪੱਸ਼ਟ ਗੱਲ ਕਰੂੰਗਾ ਜੋ ਵੀ ਕਰਦਾ ਹਨਾ ਉਹਨੂੰ ਫੜਾਓ ਠੀਕ ਆ ਇਹ ਨਾ ਵੀਪਾ ਕਹੀ ਜੇ ਵੇ ਹੁੰਦਾ ਹੁੰਦਾ ਜਿੱਥੇ ਵੀ ਹੈਗਾ ਟੰਗ ਦੋ ਜੀ ਮੈਂ ਨਾਲ ਖੜਾ ਠੀਕ ਆ ਇਹ ਨਹੀਂ ਹੈਗਾ ਜਿੱਥੇ ਵੀ ਕੋਈ ਵੀਡੀਓ ਬਣਾਉਂਦੇ ਜੋ ਵੀ ਆ ਪਰ ਮੈਂ ਇਲਜ਼ਾਮ ਲਾਉਣ ਵਾਲਾ ਕੋਈ ਨਾ ਕੋਈ ਸਬੂਤ ਹੋਣਾ ਬਹੁਤ ਜ਼ਰੂਰੀ ਹੈ